ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਓਏ ਆਓ ਲਾਉਣੇ, ਅੱਜ ਹੀ ਆਈ ਤੂੜੀ ਤੇ
ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ।
ਬਿਲਕੁਲ ਹੀ
ਛੋਟੇ ਰੇਟ 'ਚ ਹੀ ਗਾਵਾਂ ਤੁਹਾਨੂੰ ਦਿਖਾਉਣੀ ਆ ਤੇ ਮੱਝ ਤੁਹਾਨੂੰ ਗੱਭਣ ਤੁਹਾਨੂੰ ਦਿਖਾਵਾਂਗੇ।
ਉਹ ਤੇਰੇ ਆਵਾਜ਼
ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਭਾਈ ਦੋਂਦੀ ਹੋ
ਜੋ ਵੀ ਕੁਛ ਆ ਇੱਥੋਂ ਹੀ ਵੇਚ ਚਾ ਕੇ ਪਸ਼ੂ ਲਿਆ ਕਰੋ ਜੀ।
ਯਾਰ, ਉਹਨੂੰ ਪੁੱਛ ਲਈ ਹੁਣ ਆਹ ਤੇਰਾ ਪੁੱਛ ਲੈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਤੋਂ ਕਰ ਲਈ ਮੜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਜੀ। ਦਾ ਨਾਮ ਦੱਸ ਦੇ ਕਰੀ ਫਿਰ,
ਬੂਹਾ ਢੋਲ ਤੇ ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816565751।
ਠੀਕ ਹੈ।
ਹਾਂਜੀ,
ਤਿੰਨ ਗਾਵਾਂ ਤੇ ਇੱਕ ਮੱਝ ਹੈ ਨਾ?
ਤਿੰਨ ਗਾਵਾਂ ਇੱਕ ਮੱਝ।
ਪਹਿਲਾਂ ਮੱਝ ਵਿਖਾ ਦਈਏ ਫਿਰ ਕਿ ਗਾਵਾਂ ਵਿਖਾ ਦਈਏ?
ਮੱਝ ਹੀ ਕਰਾ ਲਓ, ਮੱਝ ਤੋਂ ਮਰਾਓ
ਚਲੋ ਪਹਿਲਾਂ ਮੱਝ ਹੀ ਵਿਖਾ ਦਿੰਦੇ।
ਆ ਕੋਲੇ ਜਾਵਾਂਗੇ।
ਗੱਭਣ ਜੇ?
ਇਹ ਵੀ ਜੀ 7 ਮਹੀਨੇ ਦੀ ਗੱਭਣ ਜੀ, ਦੋ ਚਾਰ ਦਿਨ ਉਧਰੋਂ ਦੀ ਵਾਧਾ ਘਾਟਾ ਹੋ ਸਕਦਾ ਜੀ।
ਅੱਛਾ, 7 ਮਹੀਨਿਆਂ ਦੀ ਗੱਭਣ। ਠੀਕ ਆ।
ਠੀਕ ਹੈ, ਅਸੀਂ ਡਾਕਟਰ ਚੈੱਕ ਕਰਾਈ, ਟੀਕਾ ਠੰਡਾ ਲਵਾਇਆ ਵਾ ਵੀਡੀਓ।
ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਪਹਿਲੇ ਸੂਏ ਤੇ ਭਾਈ ਐਵੇਂ ਕਹੀਏ ਇੰਨਾ ਉਹਨਾਂ ਭਰਿਆ ਨੇ, 12 ਕਿਲੋ ਦੁੱਧ ਦਿੱਤਾ ਜੀ। ਹੁਣ ਦੂਜੇ ਸੂਏ ਸੂਣਾ ਜੀ।
ਅੱਛਾ, ਠੀਕ ਹੈ।
ਪਲੀ ਪੁਲੀ ਵੀ ਜੰਮੀ ਦਾ ਅੱਜ ਮੁੱਲ ਇਹਦਾ ਕਰ ਦੇਣਾ 2 ਨੰਬਰ ਦੇ ਹਿਸਾਬ ਨਾਲ ਹੀ।
ਤੋਰੋ ਹਾਂ ਫਿਰ ਇੱਕ ਨੂੰ।
ਪਤਾ ਕੋਈ ਵੀ ਤੂੜੀ ਤਾੜੀ ਬਣਾਉਣੀ ਆ ਤੇ ਮੈਂ ਹੁਣ ਵਿਹਲੇ ਹੋ ਗਏ ਦਿਹਾੜੀ, ਹੁਣ ਰੈਸਟ ਮਾਰਾਂਗੇ।
ਠੀਕ ਆ, ਠੀਕ ਆ।
ਹਾਂ, ਬੂਹਾ ਤੇ ਯਾਰ ਧੋ ਦੇ, ਉਹ ਕੁੰਡਾ ਲਾ ਦੇ ਬੂਹਾ ਧੋ ਦੇ।
7 ਮਹੀਨਿਆਂ ਦੀ ਜਿਹੜੀ ਗੱਭਣ ਆ ਤੇ ਹੁਣ ਦੁੱਧੋਂ ਛੱਡੀ ਆ।
ਦੋ ਚਾਰ ਦਿਨ ਭਾਈ ਉਧਰੋਂ ਦੀ ਵਾਧਾ ਘਾਟਾ ਹੋ ਸਕਦਾ ਜੀ।
ਠੀਕ ਆ।
ਹਾਂ,
ਬਾਕੀ ਉਤਰ ਇਹ ਆ ਵੀ ਚਲੋ ਜੰਮੀ ਪਲੀ ਆ, ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਜਦੋਂ ਤੱਕ ਇਹਨੇ ਸੂਣਾ ਵਾ ਸਰੀਰ ਚੰਗਾ ਭਰ ਜਾਣਾ ਇਹਨੇ।
ਮੁੱਲ ਭਾਈ ਛੋਟੇ ਛੋਟੇ ਕਰ ਦੇਣਾ ਜੀ ਭਾਜੀ, ਜਿੰਨੇ ਦੀ ਆਪਾਂ ਦੇਣੀ ਆ ਦੇ ਹਿਸਾਬ ਨਾਲ ਤੁਹਾਨੂੰ ਪਤਾ ਗਾਂ ਡਬਲ ਹੀ ਪੈਸੇ ਕੱਢਣੇ ਆਪਾਂ ਦੇ ਹਿਸਾਬ ਨਾਲ ਦੇਣੀ ਅੱਜ
ਹਾਂ, ਦੇਖ ਸਕਦੇ ਥਣ ਇਹਦੇ, ਉਤਰਾ ਥਣ ਤੁਹਾਨੂੰ ਪਾਸ ਆ ਸਾਰੇ।
ਭਾਜੀ। ਭੂਰ ਕੋਈ ਛੱਟਾ ਥਣ ਘਰ ਵਾਦੀ ਆਪਣੀ ਸੂੰਦਿਆਂ ਤੱਕ ਜਾਂਦੀ ਆ। ਪਿੱਠ ਪੁੜੇ ਵੇਖੋ ਮਹੀਂ ਸਾਰੀ ਚੰਗੀ ਹੋਈ ਝੋਟੀ।
ਠੀਕ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ 2 ਨੰਬਰ ਦੇ ਹਿਸਾਬ ਨਾਲ ਆਪਾਂ ਅੱਜ ਦੇਣੀ ਜੇ ਮੁੱਲ ਛੋਟਾ ਕੋਈ ਸਾਂਭ ਨੂੰ ਖੜ ਕੇ ਤੇ ਚਲੋ ਉਦਾਂ ਝੋਟੀ ਚੰਗੀ ਆ ਸਾਡੇ ਕੋਲ, ਤੁਹਾਨੂੰ ਪਤਾ ਹੁਣ ਆਈ ਜਲਾਈ ਆ, ਇੰਨੀ ਰਕਮ ਬੰਨ ਕੇ ਚਲੋ ਤੁਹਾਨੂੰ ਪਤਾ ਕੀ ਕਰਨਾ।
ਹਾਂਜੀ,
ਦੇ ਦਈਏ 50,000 ਦੀ, ਹਾਂ ਨਹੀਂ ਦੇ ਦੇਣੀ।
ਕਰ ਦਿਓ ਥੋੜੀ ਬਹੁਤੀ ਛੋਟ ਹੋਰ।
49,000 ਦੀ ਭਾਜੀ ਹਾਂ ਨਾ ਦੇਵਾਂਗੇ ਜਿੱਦਾਂ ਤਿਆਰ ਹੋਈ ਝੋਟੀ ਜ਼ਿਆਦੀਆਂ ਤੇ 80 85,000 ਦੀ ਝੋਟੀ ਜਿੱਦਾਂ ਤਿਆਰ ਹੋ ਗਈ।
ਠੀਕ ਆ।
ਹਾਂ, ਸੋਹਣੀ ਝੋਟੀ ਆ, ਕੱਟੀਆਂ ਵਾਲੇ ਮੁੱਲ ਜੇ ਤੇ ਮੰਨ ਲਓ ਜ਼ਿਆਦੀਆਂ ਆਪਾਂ ਕਹਿੰਦੇ 45,000 ਦੀ 2 ਨੰਬਰ ਜਿਆ,
ਇਹ ਆ ਵੀ ਇੱਕ ਹਿਸਾਬ ਦੀ ਅੱਜ ਕੱਟੀਆਂ ਵਾਲੇ ਮੁੱਲ ਹੀ ਦੇਤੀ ਆ। ਹਾਂਜੀ ਹਾਂਜੀ। ਤੇ 7 ਮਹੀਨਿਆਂ ਦੀ ਗੱਭਣ ਚ।
7 ਮਹੀਨੇ ਦੀ ਗੱਭਣ।
ਠੀਕ ਆ। ਤੇ ਆਹ ਵੈੜ ਜਿਹੜੀ ਚੰਗੀ ਜਵਾਨ ਹੈ ਇਹ ਵੀ
ਇਹ ਵੈਰ ਦੇ ਵੱਲੋਂ ਤੋਹਫਾ ਹੀ ਲੈਂਦਾ ਇਸ ਤਰ੍ਹਾਂ ਚੰਗੀ ਸਿਰਾ ਜੇ।
ਚੰਗੇ ਕੱਦ ਕਾਠ ਚ ਆ ਤੇ ਸਾਂਭੀ ਸੁੰਭੀ ਚੰਗੀ ਰੀਝ ਨਾ ਵਾ।
ਹਾਂ, ਇਹ ਵੀ ਜੀ 7 ਮਹੀਨਿਆਂ ਦੀ ਇਹ ਵੀ ਜੀ, ਇਹ ਵੀ ਚੈੱਕ ਕਰਾਈਏ, 2-4 ਦਿਨ ਉਧਰੋਂ ਦੀ ਵਾਧਾ ਘਾਟਾ ਹੋ ਸਕਦਾ ਇਹਦਾ ਵੀ।
ਗੱਭਣ ਹੈ ਇਹ ਵੀ। ਅੱਛਾ, ਸੂਆ ਪਹਿਲਾਂ ਹੀ।
ਸੂਆ ਪਹਿਲਾ, 4 ਦੰਦ।
ਅੱਛਾ,
ਤੇ ਜਿਹਨਾਂ ਕੋ ਆਈ ਉਹ ਇਹਦੀ ਮਾਂ ਨੇ ਮਤਲਬ ਪਿਛਲੇ ਸੂਏ ਉਹ ਜਿਹਨਾਂ ਕੋਲ ਆ ਲਿਆਂਦੀ ਆ ਉਹਦੇ 25-26 ਕਿਲੋ ਚਵਾਇਆ ਵਾ ਇਹਦੀ ਮਾਂ ਨੇ।
ਹਾਂਜੀ, ਠੀਕ ਆ। ਤੇ ਬਾਕੀ ਇਹ ਵੀ
ਤੇ ਮੰਨ ਲਓ ਇਹ ਵੀ ਹੁਣ ਸੂਈ 20 ਤੋਂ ਪਲੱਸ ਹੀ ਜਾਊਗੀ, ਅੰਦਰ ਨਹੀਂ ਆਂਦੀ ਇਹ।
ਠੀਕ ਆ।
ਹਾਂ,
ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਸੀਲ ਬੜੀ ਆਈ ਨਹੀਂ ਕੋਈ ਭਾਈ ਉਦਾਂ ਦੀ ਆ ਉਹ, ਠੰਡੀ ਧੀਰੀ ਆ।
ਪਹਿਲਾ ਸੂਆ ਹੈ ਜੇ ਸੂਣਾ ਇਹਨੇ।
ਇੱਧਰ ਦੇਖੋ, ਇਹ ਦੇਖੋ, ਜਿੱਦਾਂ ਮਰਜ਼ੀ ਬੈਠੇ ਹੋ ਸਾਰੇ, ਸੀਲ ਬਹੁਤੀ ਠੰਡੀ ਆ ਉਹ।
ਤੇ ਬਾਕੀ ਹੈਗੀ ਜਰਸੀ ਕ੍ਰੋਸ ਚ ਆ।
ਹਾਂ, ਆਹ ਵੇਲੋ ਹੈ ਵੀ ਠੰਡਾ ਇਹ।
ਕਾਫੀ ਸ਼ਾਂਤ ਜਿਹੇ ਸੁਭਾਅ ਦੀ ਹੈ। ਚਾਰ ਦੰਦ ਜਿਹੜੇ ਬਰਾਬਰ ਦਈ ਆ ਕਰਨ।
ਹਾਂਜੀ, ਆ ਵੇਲੋ।
ਚੋਗੀ ਦੋਂਦੀ ਤੋਂ ਚੋਗੀ ਹੁੰਦੀ ਆ। ਬਾਕੀ ਕਿਸੇ ਵੀਰ ਨੇ ਸਾਂਭੀ ਚੰਗੀ ਰੀਝ ਨਾ ਵਾ, ਕਈ ਵਾਰੀ ਘਰਾਂ 'ਚ ਵੀ ਕਈ ਮਜਬੂਰੀਆਂ ਹੋ ਜਾਂਦੀਆਂ ਇਹੋ ਜਿਹੀਆਂ।
ਭਾਈ ਇਹ ਨਹੀਂ ਆ ਠੰਡੀ ਤੇਰੀ ਸੀਲ ਸੁਣ ਬੜੀ, ਉਹ ਜਿੱਦਾਂ ਮਰਜ਼ੀ ਬੈਠੀ ਰਹੋ, ਬਹੁਤੀ ਠੰਡੀ ਹੈ।
ਝਾਲਰ ਥੱਲੇ ਹੁਣ ਤੋਂ ਹੀ ਚੰਗੀ ਆ, ਜਿੱਦਣ ਤਿਆਰ ਹੋਈ
ਹਾਂ ਭਾਜੀ, 20 ਤੋਂ ਪਲੱਸ ਹੀ ਜਾਣੀ ਏ ਜੇ ਕੋਈ 2-2.5 ਮਹੀਨੇ ਸਾਂਭੂਗੇ।
ਤੇ ਚੰਗੀ ਵੈੜ ਭਰਨੀ ਆ ਇਹ ਵਾਲੀ।
ਭਾਜੀ ਪਹਿਲੇ ਆਪਾਂ ਪਹਿਲੋਂ ਕਹਿੰਦੇ ਆ, ਮੰਨ ਲਓ ਡਾਕਟਰ ਨੂੰ ਚੈੱਕ ਕਰਾਈ ਆ, ਤੁਹਾਨੂੰ ਪਤਾ ਇਹਦੀ ਵੀ 8-10 ਹੋਈ ਆ, 2-4 ਉਧਰੋਂ ਤੁਸੀਂ ਵਾਧਾ ਘਾਟਾ ਹੋ ਹੀ ਸਕਦਾ, ਤੁਹਾਨੂੰ ਪਤਾ।
ਬਾਕੀ ਖੜੇ ਕੋਈ ਵੀਰ ਸਾਂਭਣ ਵਾਲਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਵੱਟ ਵੁੱਟ ਹਵਾਨੇ ਜਾਂ ਦੇਖ ਸਕਦੇ, ਜਿੱਦਣ ਤਿਆਰ ਹੋਈ ਚੰਗੀ ਭਰੂਗੀ, ਰਾਜੀ ਆ, ਸਾਂਭੀ ਸੁੰਭੀ ਚੰਗੀ ਆ। ਤੇ ਇਹਦਾ ਫਿਰ ਮੁੱਲ?
ਇਹ ਆਪਾਂ ਹਾਂ ਨਾ ਭਾਜੀ ਦੇ ਦਾਂਗੇ 37,000 ਦੀ, ਪਰ ਵੱਛੀ ਬਣੂ ਚੰਗੀ ਆ।
37 ਦੀ।
ਉਹ ਥੱਲੇ ਝੱਲ ਕੇ ਵੇਖੋ, ਥਾਂ ਤੁਹਾਨੂੰ ਵੇਖੋ ਕਿੱਡਾ ਵਧੀਆ ਲੱਗਾ ਇਹ।
ਠੀਕ ਹੈ, 37 ਚ ਕੋਈ ਮਾਨਤਾਨ?
ਆ ਗਿਆ ਭਾਜੀ, ਹਾਂ ਨਾ ਇਹ ਬਤਾਵਾਂਗੇ 35,000 ਦੀ, ਪਰ ਵੱਛੀ ਡਬਲ ਹੀ ਕਰੂ ਜਿੱਦਾਂ ਤਿਆਰ ਹੋ ਗਈ ਨਾ ਵੱਛੀ, 70-75,000 ਦੀ ਵੱਛੀ, 80 ਦੀ ਭਾਵੇਂ ਜੇ।
35,000 ਦੀ। ਹਾਂਜੀ, ਠੀਕ ਹੈ।
ਹਾਂ ਪਰ ਇਹ ਲੋ ਕੋਈ ਇਹ ਨਾ ਕਵੇ ਵੀਰ, ਇਹ ਨਾ ਵੀਰ ਕਵੇ ਕੋਈ ਇਹਨੂੰ ਜਾ ਕੇ ਸਾਹਮਣੇ ਹੀ ਆ, ਰਾਜੀ ਕਰਨੀ ਪੈਣੀ ਆ, ਰਾਜੀ ਪਲੀ ਪਈ ਆ।
ਤੇ ਬਾਕੀ ਚਲੋ ਇਹਨੇ ਗਾਂ ਸੂਣਾ ਵੀ ਵਧੀਆ ਸਮੇਂ 'ਚ ਆ। ਹਾਂਜੀ, ਰਾਜੀ ਹੈ ਪੂਰੀ, ਸਿੱਧੀ ਆ ਪੂਰੀ, ਲੱਕ ਤੋਂ ਵੀ ਆਪਾਂ ਦੇਖ
ਵੇਖੋ ਨਸਲ ਬੂਥੇ ਮੱਥੇ ਮਾਰੋ, ਵੇਖੋ ਮੂੰਹ ਮਾਰੇ ਮਾਰੋ। ਏਡੀ ਭਾਜੀ ਅਸੀਂ ਖੰਨੇ ਜਾਂਦੇ ਨਾ ਮੰਡੀਆਂ 'ਚ, ਏਡੇ ਏਡੇ 30-30 ਹਜ਼ਾਰ ਦੀਆਂ ਵੱਛੀਆਂ ਕੰਜ ਵੀ ਗੰਦੀਆਂ ਜੀ।
ਕਾਫੀ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ ਉਹ। ਹਾਂਜੀ ਹਾਂਜੀ ਹਾਂਜੀ, ਇਹ ਵੀ 7 ਮਹੀਨੇ ਦੀ ਗੱਭਣ ਆ ਜਿਹੜੀ।
ਹਾਂ,
ਤੇ ਆ ਬੱਚੇ ਤੋਂ ਬਿਨਾਂ ਹੀ ਆ।
ਇਹ ਬੱਚੇ ਤੋਂ ਬਿਨਾਂ ਜੀ।
ਇਹਦੇ ਕੋਲ ਦੁੱਧ ਤੋਰ ਦੋ ਫਿਰ ਇਹਨਾਂ ਨੂੰ।
ਇਹ ਕੋਲ 6 ਕਿਲੋ ਜੀ। ਬਸ
ਇਹ ਆ ਵੀ ਚਲੋ ਚਾਹ ਪਾਣੀ ਦਾ ਕਿਸੇ ਵੀਰ ਦਾ ਸਾਰੀ ਜਾਊਗੀ।
ਇਹਦਾ ਭਾਈ ਦੁੱਧ ਬੜਾ ਸਕਦਾ, ਮੱਝਾਂ ਦਾ ਦੁੱਧ ਜੀ।
ਥਣ ਦੇਖ ਸਕਦੇ ਜੇ ਲਾਗੇ ਤੋਂ ਇਹਦੇ। ਤੇ ਕਿੰਨਾ ਇਹਦਾ ਮੁੱਲ ਫਿਰ?
ਇਹ ਭਾਜੀ ਹਾਂ ਨਾ ਇਹ ਦੇ ਦਾਂਗੇ 10,500 ਦੀ, ਪੂਰੇ 10 ਦੀ ਦੇ ਦਾਂਗੇ ਹਾਂ ਨਾ।
ਅੱਛਾ, 10,000 ਦੀ ਦੇ ਦੋ।
ਅੱਜ ਹਿਸਾਬ ਨਾਲ ਨਾ ਇਹ ਕੱਲ ਆਪਾਂ ਵੀਡੀਓ ਪਾਈ ਇਹਦੀ, ਇਹ ਕੱਲ ਵਿਕੀ 13,000 ਦੀ, ਸਾਈ 500 ਪਾ ਕੇ ਮੁੜ ਕੇ ਉਹਨੇ ਵੀਰ ਨੇ ਫੋਨ ਹੀ ਚੁੱਕਿਆ।
ਅੱਛਾ ਅੱਛਾ
ਕੱਲ ਹੋਰ ਗਾਹਕ ਬੜੇ ਫੋਨ ਬੜੇ ਆਏ ਸੀ ਦੇ, ਤੇ ਮੁੜ ਕੇ ਬੰਦਾ ਜਾਂ ਸਾਈ ਨਾ ਪਾਵੇ ਜਾਂ ਫਿਰ ਫੋਨ, ਅਸੀਂ ਤਾਂ ਸਾਈ ਡਾਕੀ ਛੰਨੀ, ਤੁਹਾਨੂੰ ਪਤਾ ਜੋ ਸਾਈ ਪਾਤੀ ਅਗਲੇ ਨੇ।
ਅੱਛਾ, ਹਾਂਜੀ ਹਾਂਜੀ। ਤੇ ਹੁਣ ਇੱਕ ਆ ਸੱਜਰ ਸੂਈ ਵੈੜ ਦਿਖਾ ਦਈਏ ਫਿਰ।
ਹਾਂਜੀ, ਇਹ ਸੂਈ ਜੇ ਵੱਛੀ ਜੇ ਮਗਰ ਜੇ, ਇਹ ਪਰਸੋਂ ਸੂਈ ਆ, ਨਾੜੂ ਵਾਲੇ ਨਾਲ ਜੇ ਇੱਧਰ ਲਿਆਓ ਆਵੇ ਨਾੜੂ ਨਾਲ ਜੇ ਵੱਛੀ ਜਾਏ, ਆਵੇ ਲੋ ਵੱਛੀ ਮਗਰ ਦੇ, ਪਰਸੋਂ ਸੂਈ ਜੇ।
ਇਹਦੇ ਮਗਰ ਵੱਛੀ ਆ, ਤਾਜੀ ਸੂਈ ਆ। ਵੱਛੀ ਜੇ ਮਗਰ। ਬਾਕੀ ਇਹ ਆ ਵੀ ਚਲੋ ਵੈੜ ਕਿਸੇ ਨੇ ਸਾਂਭੀ ਨਹੀਂ ਆ,
ਬੈਠਾ ਨਾ ਗੋਹਾ ਗੋਹਾ ਖਿੱਚ ਦਿੰਦਾ।
ਸਾਂਭੀ ਨਹੀਂ ਆ ਕਿਸੇ ਨੇ, ਸਾਂਭੀ ਘੱਟ ਆ। ਸੂਆ ਪਹਿਲਾਂ ਹੀ।
ਪਹਿਲਾ ਸੂਆ ਇਹ ਭਾਈ ਇਹਦੀ ਮੈਂ ਦੁੱਧ ਦੀਆਂ ਗਰੰਟੀ ਦੇਵਾਂ, ਦੁੱਧ 3-4 ਕਿਲੋ ਬੋਲਾ ਹੀ ਹੈ। ਹਿਸਾਬ ਨਾਲ ਥਾਣ ਵੇਖਣ ਵਾਲੀ ਆਪਾਂ ਗੱਲ ਕਰਦੇ ਹਾਂ, 3-4 ਕਿਲੋ ਅਸੀਂ ਦੁੱਧ ਨਹੀਂ ਕਹਿੰਦੇ, ਹਿਸਾਬ ਨਾਲ ਥਾਣ ਹੀ ਵੇਖਣ ਵਾਲੀ ਗੱਲ ਜੇ।
ਅੱਛਾ, ਠੀਕ ਆ। ਅਜੇ ਤੇ ਚਲੋ ਅਜੇ ਤਾਜੀ ਸੂਈ ਆ।
ਸਾਈ ਬੰਗੇ ਬੁੰਗੇ ਤੋਂ ਬਿਨਾਂ ਹੀ ਮਿਲਦੀ ਜੇ, ਕੋਈ ਬੰਗਾ ਨਹੀਂ ਕੁਛ ਨਹੀਂ, ਬੱਚੀ ਛੱਡੋ ਚੋ।
ਅੱਛਾ, ਇਹ ਆ ਵੀ ਹੈਗੀ ਚਲੋ ਸੱਜਰ ਸੂਈ ਆ।
ਹਾਂ
ਸਾਰੀਆਂ ਗਰਮੀਆਂ ਕਿਸੇ ਵੀਰ ਦਾ ਘਰ ਦਾ ਵਧੀਆ ਸਾਰੀ ਜਾਣਾ ਇਹਨੇ।
ਅਜੇ ਨਾ ਕਿ ਲੱਪਾ ਜਿਹਾ ਲੱਪਾ ਜਿਹਾ ਵੱਛੀ ਵਾਲਾ ਬੜਾ ਜਾਂਦੀ ਆ ਉਹ। ਵੱਛੀ ਦਾ ਬੜਾ ਕਰਦੀ ਹੋਵੇ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਇੱਕ ਨਾ ਲੱਪਾ ਜਿਹਾ ਲਾ ਤੇ ਪੱਠੇ ਪੁੱਠੇ ਪਾਏ ਹੈ।
ਹਾਂਜੀ।
ਹਾਏ ਵੀਰ ਜੀ, ਮੈਂ ਦੁੱਧ ਦੀ ਗੱਲ ਨਹੀਂ ਕਰਦਾ, ਦੁੱਧ ਕੋਈ 3 ਹੋ ਜੇ, 4 ਹੋ ਜੇ, ਮਤਲਬ ਦੋ, ਹਾਏ ਆਪਾਂ ਦੁੱਧ ਦੀ ਗੱਲ ਹੀ ਨਹੀਂ ਕਰਦੇ, ਥਣ ਵੇਖਣ ਵਾਲੀ ਗੱਲ ਜੇ।
ਤੇ ਥਾਣੇ ਦੇ ਦੇਖ ਸਕਦੇ।
ਲੋਇਆ ਫੁਲਾ ਸੀਲ ਬੜੀ ਏ।
ਉਧਰ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਈ ਚਲੋ ਜ਼ਿਆਦਾ ਨਹੀਂ, ਕੋਈ 7-8 ਕਿਲੋ ਤੇ ਦੇਈ ਜਾਊਗੀ ਜਿੱਡੀ ਦੇ ਹਿਸਾਬ ਨਾਲ, ਸੀਲ ਦੇ ਹਿਸਾਬ ਨਾਲ।
ਤੇ ਮੁੱਲ ਫਿਰ ਇਹਦਾ?
ਵੱਧ ਵੀ ਕੱਢ ਸਕਦੀ ਆ। ਮੁੱਲ ਦੇ ਦਈਏ 15,000 ਦੀ, 14,000 ਦੀ ਭਾਈ ਦੇ ਦਾਂਗੇ।
15,000 ਦੀ।
ਹਾਂ ਨਹੀਂ ਵੀ ਹਾਂ, ਕੋਈ 100-200 ਮਾਨਤਾਨ ਹੋ ਜਾਊਗਾ।
ਅੱਛਾ, 14,000 ਦੀ। ਠੀਕ ਹੈ।
ਹਾਂ, ਬਸ ਬਹੁਤ ਮਿਹਰਬਾਨੀ ਆਪਣੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬੇਸ਼ੱਕ ਚੈੱਕ ਪਾਸ ਕਰਾ ਖੜਨ, ਚੋ ਚਵਾ ਖੜਨ। ਗਰਮੀ ਭਾਜੀ ਗਾਂ ਦੀ ਆਪਣੀ ਤਿੰਨਾਂ ਤੱਕ ਗਰੰਟੀ ਆ।
ਤਸੱਲੀ ਇੱਥੋਂ ਕਰਕੇ।
ਗਰਮੀ ਗਰਮੀ ਆਉਂਦੀ ਮਤਲਬ ਗਾਂ ਆਪਾਂ ਕਿਸੇ ਨੂੰ ਲਾਮਾ ਨਹੀਂ ਦੇਣਾ।
ਇਹ ਆ ਵੀ ਗੱਭਣਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ ਹਨਾ ਦੋਵੇਂ।
ਹਾਂ, ਦੋ ਚੌਂ ਨਾਲ ਉਧਰੋਂ ਦੀ ਵਾਧਾ ਘਾਟਾ ਹੋ ਜੇ 10 ਦਾ, ਮੈਂ ਉਹਦੀ ਗੱਲ ਨਹੀਂ ਕਰਦਾ।
ਠੀਕ ਹੈ ਜੀ। ਤੇ ਬਾਕੀ ਇੱਥੇ ਆ ਕੇ ਆਪਣੀਆਂ ਚੈੱਕ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ।